ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਹਾਜ਼ਰ ਹਾਂ ਅੱਜ ਆਪਾਂ Simmu Buttarr ਦਾ ਨਵਾਂ ਲਾਈਵ ਲੈ ਕੇ। ਅੱਜ ਦਾ ਲਾਈਵ ਬਹੁਤ ਜ਼ਿਆਦਾ ਵਧੀਆ ਹੋਣ ਜਾ ਰਿਹਾ, ਇਸ ਕਰਕੇ ਲਾਈਵ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਤੇ ਕੀ ਕਿਹਾ ਬਾਕੀ Simmu Buttarr ਨੇ ਆਪਣੇ ਅੱਜ ਦੇ ਇਸ ਲਾਈਵ ਦੇ ਵਿੱਚ, ਆਓ ਚੱਲ ਕਮਰਾਉਂਦੇ ਹਾਂ ਤੁਹਾਨੂੰ ਅੱਜ ਦੇ ਲਾਈਵ ਤੇ। ਲਾਈਵ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਜੇਕਰ ਤੁਹਾਨੂੰ ਅੱਜ ਦਾ ਇਹ ਲਾਈਵ ਵਧੀਆ ਲੱਗਾ ਤਾਂ ਲਾਈਵ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ ਤੇ ਬਾਕੀ ਸਾਨੂੰ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜ਼ਰੂਰ ਜਾਇਓ, ਤੁਹਾਨੂੰ ਅੱਜ ਦਾ ਇਹ ਲਾਈਵ ਕਿਵੇਂ ਦਾ ਲੱਗਾ। ਬਾਕੀ ਆਓ ਚੱਲ ਕਮਰਾਉਂਦੇ ਹਾਂ ਤੁਹਾਨੂੰ ਅੱਜ ਦੇ ਇਸ ਲਾਈਵ ਤੇ ਕੀ ਕਿਹਾ Simmu Buttarr ਨੇ ਆਪਣੇ ਅੱਜ ਦੇ ਇਸ ਲਾਈਵ ਦੇ ਵਿੱਚ।
ਇਹ ਵੇਖੀ, ਆ ਵੇਖੀ ਭੈਣ ਚੋ, ਆ ਉਹਦੇ ਤੇ ਦਿਖਿਆ ਮੈਨੂੰ।
On in Darbaj Jora all love you.
Area ਉਹਦੇ
ਲੈ ਵੀ
ਮੈਨੂੰ ਲੱਭਣਾ ਹੀ ਨਹੀਂ।
ਗਰਾਊਂਡ ਕਿੰਨੇ ਵਜੇ?
ਗਰਾਊਂਡ ਪਤਾ ਨਹੀਂ ਕਿੰਨੇ ਵਜੇ ਆਏ। ਰੁਕ ਜਾ, ਵਿਖਾਇਆ ਹੁਣ ਮੈਂ ਇਧਰ।
Join us.
ਦੇਖਿਆ ਦੇਖਿਆ ਇਹਦੀ Photo ਵੇਖੀ, ਉਹ ਵੇਖੀ ਇਹਨੇ।
ਲੈ ਭਾਂਜੇ ਜੋਰਾ ਤੋਂ ਬਾਅਦ ਦੋਵੇਂ ਬੈਠ ਲਾਈਵ ਚੈਟ ਕਰ ਲੈ। ਪਹਿਲਾ ਲਾਈਵ ਮੁੰਡਿਆਂ ਦਾ ਕਹਿੰਦੇ, ਪਹਿਲਾ ਲਾਈਵ। ਓ ਬਾਜੀ, ਓ ਜੋਰੇ, ਓ ਜੋਰਿਆ, ਕੀ ਕਰਦਾ ਸੀ?
Zorawar.
Drive drive ਕਰਦੇ ਸੀ ਨਾ।
Gurbaj.
ਭਾਂਜੇ ਭਾਂਜੇ ਨਹੀਂ ਐਡ ਕੀਤਾ, ਦੇਖੋ ਯਾਰ ਦੋਵੇਂ ਭਾਂਜੇ ਬੈਠੇ ਨਿੱਕੇ ਨਿੱਕੇ। ਜੋਰੇ ਬਾਜ, ਓ ਬਾਜੀ, ਹਾਂ ਸ਼ਰਾਰਤੀ ਬੱਚੇ, ਓਏ ਸ਼ਰਾਰਤੀ ਆ।
Gurbaj ਆ।
ਹੈਲੋ ਕਰਦੇ ਫਿਰ, ਹੈਲੋ ਕਰਦੇ, ਹੈਲੋ ਕਰਦੇ।
ਤੇਜ਼ ਹੋ ਗਿਆ।
ਕੱਟਤਾ ਲਾਈਵ, ਲਾਈਵ ਹੀ ਕੱਟਤਾ।
ਉਹ ਵੱਜਾ ਵੱਜਾ ਉਹਦੇ ਫੋਨ। ਦੂਜਾ ਵੀ ਇਹਦੇ ਵਰਗਾ ਹੀ ਹੈ ਨਾ ਜਮਾਂ।
ਹਾਂ, ਇਹ ਸੀਗੇ ਆਪਣੇ ਭਾਣਜੇ,
ਅਸੀਂ ਇਹਨਾਂ ਦੇ ਮਾਮੇ ਆ ਜਾਂ ਜੇ ਕਿਸੇ ਨੇ ਨਿਆਣਿਆਂ ਨੂੰ ਕੁਝ ਕਹਿਤਾ ਨਾ ਗਾਂਹ ਜਾ ਕੇ।
ਅਸੀਂ ਇਹਨਾਂ ਦੇ ਮਾਮੇ ਆ ਜੀ, ਮਾਮੇ ਨੇ। ਯੂਕੇ ਵਾਲਿਆਂ ਨੂੰ ਸਾਫ ਉਹ ਕੀ ਕਹਿੰਦੇ ਨੇ, ਵਾਰਨਿੰਗ ਹੈ ਤੇ ਹਦਾਇਤ ਹੈ ਜੀ, ਭਾਂਜੇ ਕਿਤੇ ਵੀ ਦੇਖਣ ਤੇ ਚੀਜ਼ਾਂ ਲੈ ਕੇ ਦੇਣੀਆਂ ਨੇ ਖਾਣ ਨੂੰ ਯੂਕੇ 'ਚ, ਠੀਕ ਆ।
ਹਦਾਇਤ। ਹਾਂ। ਬਾਕੀ ਸਿਸਟਮ ਫੋਨ ਚੁੱਕ ਹੈਗਾ। ਆਹੋ, ਫੜ ਫਿਰ ਕੈਂਚੀ।
ਹੋਰ ਅੰਕਲ
ਆ ਗਿਆ, ਆ ਗਿਆ ਕੈਂਚੀ।
ਬਣ ਗਿਆ?
ਹੱਲੇ ਤੱਕ ਦਿੱਤਾ ਹੀ ਨਹੀਂ ਕੋਈ ਆਰਡਰ ਦੇਣਾ ਆ।
ਹਾਂਜੀ।
ਹਜੇ ਤਾਂ ਆਰਡਰ ਹੀ ਨਹੀਂ ਦਿੱਤਾ।
ਹਲੇ ਤੈਨੂੰ ਡੀਕਣ ਦੇ ਸੀ।
ਪੀਣਾ ਵਾ?
ਪੀਨੇ ਆ ਠਹਿਰ ਕੇ ਆਪ ਪੀ ਕੇ।
ਰੋਕ ਕੇ ਪੀਨੇ ਆ, ਰੋਕ ਕੇ।
ਆ ਗਏ ਦਸ ਮਿੰਟ ਚ।
ਇੱਥੇ ਹੀ ਆ, ਰੋਕ ਕੇ ਪੀਨੇ ਆ।
ਉਹ ਕੈਂਚੀ।
ਚਾਹ ਨਹੀਂ ਪੀਣੀ।
ਵਰਿੰਦਰ ਨੂੰ ਐਡ ਕਰਾਂ ਜੀ?
ਹੋਰ ਠੀਕ ਆ।
ਯਾਰ ਵਰਿੰਦਰ ਜੌਲ ਦੀ ਹਵਾ ਹੀ ਬਹੁਤ ਖਰਾਬ ਆ, ਉਹ ਕਿੱਥੇ ਐਡ ਹੁੰਦਾ ਆ। ਰਿਕੁਐਸਟ ਹੀ ਨਹੀਂ ਭੇਜੀ ਉਹਨੇ ਹਜੇ ਤੱਕ ਮੈਨੂੰ। ਦੂਜਾ ਐਡ ਨਹੀਂ ਕਰਨਾ ਹੁੰਦਾ, ਜਿਹੜੇ ਰਿਕੁਐਸਟ ਭੇਜਦੇ ਉਹਨਾਂ ਨੂੰ ਐਡ ਕਰ ਸਕਦਾ।
ਭਾਵੇਂ ਉਧਰ ਦੂਜੀ ਮਾਰਕੀਟ ਚ।
ਹਾਂ, ਉਧਰ ਨੂੰ ਜਾਣਾ। ਹਾਂ।
ਮਲੇਰਕੋਟਲੇ ਕਦੋਂ ਨਾ, ਮਲੇਰਕੋਟਲੇ ਬਸ ਬਾਈ ਜਲਦੀ ਆਉਂਦੀ ਆ। ਚਲੋ ਫਿਰ ਸੱਜਣੋ, ਹੁਣ ਆਪਾਂ ਓਕੇ ਬਾਏ ਬਾਏ ਟਾਟਾ ਕਰੀਏ। ਓਹੋ, ਨਾਈਸ ਵਾਚ, ਮੁਬਾਰਕਾਂ ਬਣ ਗਈਆਂ, ਦੇ ਦਿਓ ਵਧਾਈਆਂ ਸਾਰੇ ਜਣੇ ਭਰਾ ਜਿਹੜੇ ਵੀ ਆਪਣੇ ਸੱਜਣ ਦੇਖਦੇ ਪਏ ਨੇ। ਤੇ ਇਹ ਵਾਚ ਬੰਨੀ ਗੁੱਟ ਤੇ
ਕਮੇਟੀ ਚੋਂ ਕਮੇਟੀ ਪਾਈ ਸੀਗੀ।
ਕਮੇਟੀ ਪਾਈ ਸੀ, ਨਿਕਲੀ ਸੀਗੀ। ਤੇ ਇਹ ਵਾਚ ਜਿਹੜਾ ਹੁਣ ਆਪਾਂ ਐਡ ਕੀਤਾ ਸੀਗਾ ਭੈਣ ਹੁਣਾਂ ਨੂੰ ਲਾਈਵ ਦੇ ਵਿੱਚ, ਭਾਂਜੇ ਉਹਨਾਂ ਨੂੰ, ਦੀਦੀ ਨੂੰ ਗਿਫਟ ਆਈ ਐ।
ਦੀਦੀ ਵੱਲੋਂ।
ਐਡਵਾਂਸ ਗਿਫਟ, ਬਰਥਡੇ ਆਉਣ ਵਾਲਾ ਮੇਰਾ, ਇਹ
ਰੱਖੜੀ ਦਾ।
ਰੱਖੜੀ ਦਾ ਗਿਫਟ ਮਿਲ ਗਿਆ। Add me, add me, add me, add ਕਿਵੇਂ ਕਰੀਦਾ ਹੁੰਦਾ ਯਾਰ? ਚਲੋ ਫਿਰ ਦੋਸਤੋ, ਮਿੱਤਰੋ, ਸੱਜਣੋ, okay bye, tata, take care.
ਠੀਕ ਆ।
ਚਲੋ ਹੁਣ ਕਰੋ ਆਫ ਲਾਈਵ। ਠੀਕ ਹੈ, ਠੀਕ ਹੈ, ਠੀਕ ਹੈ ਵਰਿੰਦਰ ਜੌਲ ਜੀ, ਕਰ ਦਿੰਦੇ ਆ ਤੁਹਾਡੇ ਕਹਿਣ ਤੇ, ਹੁਣੇ ਕਰ ਦਿੰਦੇ ਆ।